ਹਾਂਜੀ, ਤੁਹਾਡਾ ਸਾਰਿਆਂ ਦਾ ਚੈਨਲ ਦੇ ਵਿੱਚ ਬਹੁਤ ਬਹੁਤ ਸਵਾਗਤ ਹੈ। ਚੈਨਲ ਨੂੰ ਸਬਸਕ੍ਰਾਈਬ ਕਰਕੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ। ਤੁਹਾਨੂੰ ਪਤਾ ਹੈ ਕਿ ਦੁਨੀਆ ਦੇ ਵਿੱਚ ਕੁਝ ਲੋਕ ਜਿਹੜੇ ਹਨ ਜੀ ਪਲੇਨ ਘਰਾਂ ਦੇ ਵਿੱਚ ਰਹਿੰਦੇ ਹਨ, ਜਿੱਦਾਂ ਕਿ ਬਿਲਕੁਲ ਜਿਹੜਾ ਜ਼ਮੀਨ ਦੇ ਉੱਤੇ ਘਰ ਹੁੰਦੇ ਹਨ। ਕੁਝ ਲੋਕ ਜਿਹੜੇ ਹਨ ਪਹਿਲੀ ਮੰਜ਼ਿਲ ਦੇ ਉੱਤੇ, ਕੁਝ ਦੂਸਰੀ ਦੇ ਉੱਤੇ, ਕੋਈ ਚੁਬਾਰੇ ਕਈਆਂ ਨੇ ਬਣਾਏ ਹਨ ਅਤੇ ਕਈਆਂ ਇਲਾਕਿਆਂ ਦੇ ਵਿੱਚ, ਖਾਸ ਕਰ ਯੂਰਪ ਦੇ ਵਿੱਚ ਕੀ ਹੁੰਦਾ ਕਿ ਚਾਰ ਪੰਜ ਮੰਜ਼ਿਲਾਂ ਜਾਂ ਸੱਤ ਮੰਜ਼ਿਲਾਂ ਤੱਕ ਜਿਹੜੀਆਂ ਤੁਹਾਨੂੰ ਬਿਲਡਿੰਗਾਂ ਮਿਲਦੀਆਂ ਹਨ ਅਤੇ ਬਹੁਤੇ ਦੇਸ਼ਾਂ ਦੇ ਵਿੱਚ ਜਿਹੜੀਆਂ ਸੌ ਸੌ ਮੰਜ਼ਿਲਾਂ ਵੀ ਤੁਹਾਨੂੰ ਮਿਲਦੀਆਂ ਹਨ। ਹੁਣ ਜਿੱਦਾਂ ਕਿ ਤੁਰਕੀ ਦੇ ਵਿੱਚ ਭੂਚਾਲ ਆਇਆ, ਤੁਹਾਨੂੰ ਪਤਾ ਕਿ ਉੱਥੇ ਤਕਰੀਬਨ ਬਹੁਤ ਜ਼ਿਆਦਾ ਜਿਹੜੀਆਂ ਇਮਾਰਤਾਂ ਦਾ ਨੁਕਸਾਨ ਹੋਇਆ ਹੈ। ਸਭ ਤੋਂ ਵੱਡਾ ਜਿਹੜਾ ਖਤਰਾ ਇਸ ਟਾਈਮ ਦੁਨੀਆ ਦੇ ਉੱਤੇ ਭੂਚਾਲ ਦਾ ਹੀ ਬਣਿਆ ਹੋਇਆ ਹੈ, ਕਿਉਂਕਿ ਭੂਚਾਲ ਦਾ ਜਿਹੜਾ ਕਾਰਨ ਹੈ ਜੀ ਕਿਸੇ ਨੂੰ ਪਤਾ ਨਹੀਂ ਲੱਗਦਾ ਅਤੇ ਨਾ ਹੀ ਇਹਦੇ ਬਾਰੇ ਕੋਈ ਭਵਿੱਖਬਾਣੀ ਕੀਤੀ ਜਾ ਸਕਦੀ ਹੈ, ਅਚਾਨਕ ਕਦੋਂ ਕੀ ਹੋ ਜਾਵੇ। ਇੱਕ ਜਿਹੜੀ ਵੱਡੀ ਖੋਜ ਹੋਈ ਹੈ ਜੀ, ਜਾਪਾਨੀ ਆਰਕੀਟੈਕਟ ਡੇਵਿਡ ਮਲੋਟ, ਇਹਨਾਂ ਨੇ ਇੱਕ ਦਾਅਵਾ ਕੀਤਾ ਹੈ। ਇਹਨਾਂ ਨੇ ਦੱਸਿਆ ਕਿ ਜਦੋਂ ਭੂਚਾਲ ਆਉਂਦਾ ਹੈ ਤਾਂ ਸਭ ਤੋਂ ਪਹਿਲਾਂ ਤੁਹਾਨੂੰ ਇਹ ਦੱਸ ਦਈਏ ਕਿ ਭੂਚਾਲ ਦੇ ਵਿੱਚ ਜਦੋਂ ਆਉਂਦਾ ਹੈ ਤਾਂ ਉਸ ਟਾਈਮ ਲੋਕ ਜਿਹੜੇ ਆਮ ਇਨਸਾਨ ਕੀ ਸੋਚਦਾ ਹੈ। ਆਮ ਇਨਸਾਨ ਇਹੀ ਸੋਚਦਾ ਹੈ ਕਿ ਜਿਹੜੀਆਂ ਛੋਟੀਆਂ ਬਿਲਡਿੰਗਾਂ ਹੁੰਦੀਆਂ ਇਹਨਾਂ ਦੇ ਵਿੱਚ ਖਤਰਾ ਘੱਟ ਹੁੰਦਾ ਹੈ, ਵੱਡੀਆਂ ਬਿਲਡਿੰਗਾਂ ਜਿਹੜੀਆਂ ਜ਼ਿਆਦਾ ਉੱਚੀਆਂ ਬਿਲਡਿੰਗਾਂ ਇਹਨਾਂ ਦੇ ਵਿੱਚ ਭੂਚਾਲ ਦਾ ਜ਼ਿਆਦਾ ਖਤਰਾ ਹੁੰਦਾ ਹੈ। ਪਰੰਤੂ ਜਾਪਾਨੀ ਆਰਕੀਟੈਕਟ ਡੇਵਿਡ ਮਲੋਟ ਨੇ ਜਿਹੜਾ ਦਾਅਵਾ ਕੀਤਾ, ਬਿਲਕੁਲ ਦਾਅਵਾ ਜਿਹੜਾ ਉਲਟ ਹੈ ਜੀ। ਉਹਨਾਂ ਨੇ ਕਿਹਾ ਕਿ ਭੂਚਾਲ ਦੇ ਦੌਰਾਨ ਜਿਹੜੀਆਂ ਉੱਚੀਆਂ ਇਮਾਰਤਾਂ ਆਪਣੀ ਜ਼ਿਆਦਾ ਉਚਾਈ ਦੇ ਕਾਰਨ ਜ਼ਿਆਦਾ ਮਜ਼ਬੂਤੀ ਦੇ ਨਾਲ ਖੜ੍ਹੀਆਂ ਰਹਿੰਦੀਆਂ ਹਨ। ਉਹਨਾਂ ਦਾ ਮੰਨਣਾ ਹੈ ਕਿ ਘੱਟ ਜਾਂ ਦਰਮਿਆਨੀ ਉਚਾਈ ਵਾਲੀਆਂ ਇਮਾਰਤਾਂ ਜ਼ਮੀਨ ਦੇ ਹਿੱਲਣ ਲਈ ਵਧੇਰੇ ਸੰਵੇਦਨਸ਼ੀਲ ਹੁੰਦੀਆਂ ਹਨ ਅਤੇ ਮਲਬੇ ਦੇ ਢੇਰ ਵਿੱਚ ਬਦਲਣ ਦੀ ਇਹਨਾਂ ਦੀ ਜਿਹੜੀ ਸੰਭਾਵਨਾ ਜ਼ਿਆਦਾ ਹੁੰਦੀ ਹੈ, ਜਦੋਂ ਕਿ ਸੌ ਮੰਜ਼ਿਲਾ ਇਮਾਰਤਾਂ ਜਾਂ ਇਸ ਤੋਂ ਉੱਚੀਆਂ ਭੂਚਾਲ ਦੀ ਫਰੀਕੁਐਂਸੀ ਤੋਂ ਬਾਹਰ ਹੁੰਦੀਆਂ ਹਨ। ਡੇਵਿਡ, ਜਿਨ੍ਹਾਂ ਨੇ ਦੁਨੀਆ ਦੀਆਂ ਸਭ ਤੋਂ ਉੱਚੀਆਂ ਇਮਾਰਤਾਂ ਦਾ ਨਿਰਮਾਣ ਵੀ ਕੀਤਾ ਹੈ, ਇਹਨਾਂ ਦਾ ਕਹਿਣਾ ਹੈ ਕਿ ਉਹ ਲਗਭਗ ਜਿਹੜੀ ਹੁਣ ਇੱਕ ਨਵੀਂ ਜਿਹੜੀ ਬਿਲਡਿੰਗ ਬਣਾਉਣੀ ਚਾਹੁੰਦੇ ਹਨ, ਜਿਹਦੀ ਜਿਹੜੀ ਉਚਾਈ ਹੋਏਗੀ ਪੌਣੇ ਦੋ ਕਿਲੋਮੀਟਰ, ਮਤਲਬ ਕਿ ਇੱਕ ਕਿਲੋਮੀਟਰ ਅਤੇ ਇੱਕ ਪੁਆਇੰਟ ਛੇ, ਜਿਸ ਨੂੰ ਆਪਾਂ ਸੋਲਾਂ ਸੌ ਮੀਟਰ ਵੀ ਕਹਿ ਸਕਦੇ ਹਾਂ, ਇੰਨੀ ਉੱਚੀ ਬਿਲਡਿੰਗ ਇਹ ਬਣਾਉਣੀ ਚਾਹੁੰਦੇ ਹਨ, ਜਾਣੀ ਕਿ ਜਿਹੜੀ ਦੁਨੀਆ ਦੀ ਸਭ ਤੋਂ ਜਿਹੜੀ ਇਸ ਟਾਈਮ ਉੱਚੀ ਬਿਲਡਿੰਗ ਉਸ ਤੋਂ ਤਕਰੀਬਨ ਦੁੱਗਣੀ ਉਚਾਈ ਇਸ ਦੀ ਹੋਵੇਗੀ ਅਤੇ ਇਸ ਬਿਲਡਿੰਗ ਦੀਆਂ ਦੋ ਸੌ ਪੰਜਾਹ ਮੰਜ਼ਿਲਾਂ ਹੋਣਗੀਆਂ। ਇਹ ਅਸਮਾਨ ਦੇ ਵਿੱਚ ਇੱਕ ਤਰ੍ਹਾਂ ਦਾ ਸ਼ਹਿਰ ਹੀ ਹੋਵੇਗਾ ਅਤੇ ਇਹਦੇ ਵਿੱਚ ਪੰਜਾਹ ਹਜ਼ਾਰ ਜਿਹੜੇ ਲੋਕ ਹਨ ਉਹ ਰਹਿ ਸਕਣਗੇ। ਡੇਵਿਡ ਦਾ ਜਨਮ ਜਿਹੜਾ ਜਾਪਾਨ ਦੇ ਵਿੱਚ ਹੋਇਆ ਸੀ। ਉਹ ਕਹਿੰਦੇ ਹਨ ਕਿ ਭੂਚਾਲ ਜਿਹੜਾ ਜਾਪਾਨ ਦੇ ਵਿੱਚ ਰੋਜ਼ਾਨਾ ਆਉਂਦਾ ਹੈ ਅਤੇ ਸਾਡੇ ਇੱਕ ਜੀਵਨ ਦਾ ਹਿੱਸਾ ਹੈ। ਉਹ ਕਹਿੰਦੇ ਹਨ ਕਿ ਜਿਸ ਇਲਾਕੇ ਵਿੱਚ ਉਹ ਰਹਿੰਦੇ ਹਨ ਉੱਥੇ ਇੱਕ ਭੂਚਾਲ ਆਇਆ ਸੀ ਦੋ ਹਜ਼ਾਰ ਗਿਆਰਾਂ ਨੂੰ। ਇਹ ਜਿਹੜਾ ਸਭ ਤੋਂ ਲੰਬਾ ਭੂਚਾਲ ਹੈ ਉਸ ਦੀ ਮਾਰ ਦੇ ਹੇਠਾਂ ਇਹ ਇਲਾਕਾ ਆਇਆ ਸੀ, ਜਿਸ ਦੇ ਪ੍ਰਭਾਵ ਇੰਨੇ ਜ਼ਿਆਦਾ ਸਨ ਕਿ ਸੁਨਾਮੀ ਦੀਆਂ ਲਹਿਰਾਂ ਉੱਠੀਆਂ ਅਤੇ ਇੱਕ ਪਰਮਾਣੂ ਊਰਜਾ ਪਲਾਂਟ ਮਲਬੇ ਦੇ ਢੇਰ ਦੇ ਵਿੱਚ ਤਬਦੀਲ ਹੋਇਆ ਸੀ। ਇਸ ਘਟਨਾ ਦੇ ਦੌਰਾਨ ਜਾਪਾਨ ਦੇ ਵਿੱਚ ਕਰੀਬ ਅਠਾਰਾਂ ਹਜ਼ਾਰ ਲੋਕਾਂ ਦੀ ਉਸ ਟਾਈਮ ਮੌਤ ਹੋਈ ਸੀ। ਬਾਕੀ ਤਕਰੀਬਨ ਪਿਛਲੇ ਪੰਦਰਾਂ ਸਾਲਾਂ ਤੋਂ ਜਿਹੜੇ ਇਹ ਉੱਚੀਆਂ ਇਮਾਰਤਾਂ ਦੇ ਉੱਤੇ ਜਿਹੜੇ ਕੰਮ ਕਰ ਰਹੇ ਹਨ, ਤੇ ਜਿਸ ਟਾਈਮ ਭੂਚਾਲ ਆਇਆ ਸੀ, ਉਸ ਟਾਈਮ ਇਹ ਜਿਹੜੀ ਇਮਾਰਤ, ਜਿਸ ਦਾ ਨਾਮ ਸ਼ੰਘਾਈ ਵਰਲਡ ਫਾਈਨੈਂਸ਼ੀਅਲ ਸੈਂਟਰ ਹੈ, ਜਿਹੜਾ ਕਿ ਇਹਨਾਂ ਨੇ ਨਿਰਮਾਣ ਕਰਵਾਇਆ ਸੀ, ਇਹਨਾਂ ਦਾ ਕਹਿਣਾ ਸੀ ਕਿ ਇਸ ਬਿਲਡਿੰਗ ਦੀ ਉਚਾਈ ਚਾਰ ਸੌ ਬਾਨਵੇਂ ਮੀਟਰ ਸੀ ਤੇ ਦੋ ਹਜ਼ਾਰ ਅੱਠ ਦੇ ਵਿੱਚ ਜਿਹੜਾ ਇਸ ਇਲਾਕੇ ਵਿੱਚ ਇੱਕ ਭੂਚਾਲ ਆਇਆ ਸੀ। ਇਸ ਭੂਚਾਲ ਦੇ ਵਿੱਚ ਇਹ ਜਿਹੜੀ ਬਿਲਡਿੰਗ ਸੀ, ਤਕਰੀਬਨ ਜਿਹੜਾ ਇਸ ਬਿਲਡਿੰਗ ਦਾ ਉੱਪਰਲਾ ਹਿੱਸਾ ਇੱਕ ਮੀਟਰ ਤੱਕ ਇੱਧਰ ਉੱਧਰ ਹਿੱਲਿਆ ਸੀ, ਪਰੰਤੂ ਬਿਲਡਿੰਗ ਨੂੰ ਕੋਈ ਵੀ ਜਿਹੜਾ ਨੁਕਸਾਨ ਨਹੀਂ ਹੋਇਆ। ਮਤਲਬ ਜਿਹੜਾ ਸਿੱਟਾ ਇਹ ਨਿਕਲਦਾ ਹੈ ਕਿ ਉਹਨਾਂ ਦਾ ਕਹਿਣਾ ਹੈ ਕਿ ਉੱਚੀਆਂ ਬਿਲਡਿੰਗਾਂ ਜਿਹੜੀਆਂ ਭੂਚਾਲ ਰੋਧੀ ਹੁੰਦੀਆਂ ਤੇ ਇਹਨਾਂ ਦੀ ਜਿਹੜੀ ਐਵਰੇਜ ਉਮਰ ਹੁੰਦੀ ਹੈ, ਤਕਰੀਬਨ ਸੌ ਤੋਂ ਲੈ ਕੇ ਦੋ ਸੌ ਸਾਲ ਤੱਕ ਦੀ ਜਿਹੜੀ ਇਹਨਾਂ ਦੀ ਮਿਆਦ ਵੀ ਬਿਲਡਿੰਗਾਂ ਦੀ ਹੁੰਦੀ ਹੈ, ਜਦੋਂ ਕਿ ਛੋਟੀਆਂ ਬਿਲਡਿੰਗਾਂ ਦੀ ਮਿਆਦ ਵੀ ਘੱਟ ਹੁੰਦੀ ਹੈ ਤੇ ਭੂਚਾਲ ਦੇ ਵਿੱਚ ਇਹਨਾਂ ਦੇ ਡਿੱਗਣ ਦਾ ਜ਼ਿਆਦਾ ਖਤਰਾ ਹੁੰਦਾ ਹੈ।